Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਬਰਫੀ। ਬਰਫੀ ਬਣਾਵਾਂਗੇ ਜੀ ਆਪਾਂ ਗਾਜਰ ਦੀ। ਇਹ ਜਿਹੜੀਆਂ ਗਰਮੀ ਵਾਲੀਆਂ ਹੁੰਦੀਆਂ ਪਹਾੜੀ ਗਾਜਰਾਂ, ਜਿਹੜੀਆਂ ਸੰਤਰੀ ਰੰਗ ਦੀਆਂ ਹੁੰਦੀਆਂ ਨੇ, ਇਹਨਾਂ ਗਾਜਰਾਂ ਦਾ ਆਪਾਂ ਬਰਫੀ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਬਰਫੀ ਬਣਾਵਾਂਗੇ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ, ਕੋਈ ਇਹਦੇ ਵਿੱਚ ਜ਼ਿਆਦਾ ਆਪਾਂ ਸਮਾਨ ਨਹੀਂ ਪਾਉਣਾ ਤੇ ਬਹੁਤ ਹੀ ਜ਼ਿਆਦਾ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਇਹ ਬਰਫੀ ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਬਰਫੀ ਨੂੰ ਬਣਾਉਣਾ। ਤੇ ਇਹਦੇ ਵਾਸਤੇ ਆਪਾਂ ਲਈਆਂ ਨੇ ਇੱਥੇ 1 ਕਿਲੋ ਆਪਾਂ ਗਾਜਰਾਂ ਲਈਆਂ ਨੇ ਤੇ ਗਾਜਰਾਂ ਨੂੰ ਪਹਿਲਾਂ ਆਪਾਂ ਛਿੱਲ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਧੋ ਕੇ ਤੇ ਫਿਰ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਗਾਜਰਾਂ ਨੂੰ ਪਹਿਲਾਂ ਛਿੱਲ ਲਾਂਗੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਚੰਗੀ ਤਰੀਕੇ ਨਾਲ ਸਾਫ਼ ਪਾਣੀ ਨਾਲ ਧੋ ਲਾਂਗੇ। ਗਾਜਰਾਂ ਨੂੰ ਆਪਾਂ ਸਾਰੀਆਂ ਨੂੰ ਛਿੱਲ ਲਿਆ ਤੇ ਹੁਣ ਇਹਨਾਂ ਨੂੰ ਸਾਫ਼ ਪਾਣੀ 'ਚ 3-4 ਵਾਰੀ ਚੰਗੀ ਤਰ੍ਹਾਂ ਆਪਾਂ ਧੋ ਕੇ ਤੇ ਫਿਰ ਇਹਨਾਂ ਗਾਜਰਾਂ ਨੂੰ ਆਪਾਂ ਕਰਦੇ ਹਾਂ ਜੀ ਕੱਦੂਕਸ਼। ਗਾਜਰਾਂ ਨੂੰ ਆਪਾਂ ਚੰਗੀ ਤਰੀਕੇ ਨਾਲ ਸਾਫ਼ ਪਾਣੀ ਨਾਲ ਧੋ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ ਜੀ ਕੱਦੂਕਸ਼। ਤੇ ਕੱਦੂਕਸ਼ ਕਰਾਂਗੇ ਆਪਾਂ ਬਰੀਕ ਵਾਲੇ ਪਾਸਿਓਂ, ਜ਼ਿਆਦਾ ਮੋਟੇ ਵਾਲੇ ਪਾਸਿਓਂ ਨਹੀਂ ਕਰਨੀ ਆ। ਗਾਜਰਾਂ ਦੀ ਬਰਫੀ ਬਣਾਉਣ ਵਾਸਤੇ ਆਪਾਂ ਜਿਹੜੀਆਂ ਗਾਜਰਾਂ ਨੂੰ ਕੱਦੂਕਸ਼ ਕਰਨਾ, ਇਹਨਾਂ ਵਿੱਚ ਜਿਹੜੀ ਗੰਢ ਹੁੰਦੀ ਆ ਇਹਨੂੰ ਨਹੀਂ ਆਪਾਂ ਬਰਫੀ ਦੇ ਵਿੱਚ ਪਾਉਣਾ, ਇਹਨੂੰ ਆਪਾਂ ਇੱਕ ਸਾਈਡ ਤੇ ਕੱਢ ਲਾਂਗੇ। ਗਾਜਰਾਂ ਨੂੰ ਆਪਾਂ ਕੱਦੂਕਸ਼ ਕਰ ਲਿਆ ਸਾਰੀਆਂ ਨੂੰ, ਤੁਸੀਂ ਦੇਖ ਸਕਦੇ ਹੋ। ਤੇ ਉਹ ਇੱਧਰ ਆਪਾਂ ਚੁੱਲ੍ਹਾ ਬਾਲ ਕੇ ਕੜਾਈ ਵੀ ਆਪਾਂ ਚੁੱਲ੍ਹੇ ਤੇ ਰੱਖ ਲਈ ਆ। ਤੇ ਹੁਣ ਆਪਾਂ ਕੜਾਈ ਦੇ ਵਿੱਚ ਪਾ ਦਾਂਗੇ ਜੀ 2 ਚਮਚੇ ਘਿਓ ਦੇ ਤੇ ਨਾਲ ਹੀ ਹੁਣ ਆਪਾਂ ਗਾਜਰਾਂ ਨੂੰ ਪਾ ਦਾਂਗੇ। 5 ਮਿੰਟ ਆਪਾਂ ਗਾਜਰਾਂ ਨੂੰ ਇਸੇ ਤਰ੍ਹਾਂ ਹੀ ਘਿਓ ਦੇ ਵਿੱਚ ਭੁੰਨ ਲਾਂਗੇ। ਤੇ ਹੁਣ ਗਾਜਰਾਂ ਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਆਪਾਂ ਗਾਜਰਾਂ ਨੂੰ 5 ਮਿੰਟ ਚੰਗੀ ਤਰ੍ਹਾਂ ਭੁੰਨ ਲਾਂਗੇ। ਬਿਲਕੁਲ ਘੱਟ ਘਿਓ ਦੇ ਵਿੱਚ ਆਪਾਂ ਜਿਹੜੀ ਗਾਜਰ ਦੀ ਬਰਫੀ ਬਣਾ ਕੇ ਤਿਆਰ ਕਰਾਂਗੇ। ਗਾਜਰਾਂ ਨੂੰ ਆਪਾਂ ਘਿਓ ਦੇ ਵਿੱਚ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ 1 ਗਲਾਸ ਦੁੱਧ ਦਾ। ਇਹ ਮਲਾਈ ਵਿੱਚ ਆਪਾਂ ਵਿੱਚੇ ਲਈ ਆ ਤੇ ਇਹਨੂੰ ਪਾ ਕੇ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਦੁੱਧ ਦੇ ਵਿੱਚ ਮਿਕਸ ਕਰ ਦਿੰਦੇ ਆ।
ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਿਆ ਗਾਜਰਾਂ ਦੇ ਵਿੱਚ ਤੇ ਗਾਜਰਾਂ ਕਾਫੀ ਸੌਫਟ ਹੋ ਚੁੱਕੀਆਂ ਨੇ। ਤੇ ਹੁਣ ਆਪਾਂ ਇੱਥੇ ਬਰਫੀ ਦੇ ਵਿੱਚ ਪਾਉਣ ਵਾਸਤੇ ਇੱਕ ਕੌਲੀ ਆਪਾਂ ਲਈ ਹੈ ਨਾਰੀਅਲ ਦਾ ਬੂਰਾ, ਇੱਕ ਕੌਲੀ ਹੀ ਆਪਾਂ ਲਈ ਹੈ ਖੰਡ ਦੀ ਤੇ ਅੱਧੀ ਕੌਲੀ ਲਈ ਆ ਆਪਾਂ ਸੁੱਕੇ ਦੁੱਧ ਦੀ, ਮਿਲਕ ਪਾਊਡਰ ਦੀ। ਤੁਸੀਂ ਚਾਹੋ ਤੇ ਇੱਥੇ ਖੋਇਆ ਵੀ ਪਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ ਜੀ ਖੰਡ ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਨਾਰੀਅਲ ਦਾ ਬੂਰਾ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਚੰਗੀ ਤਰੀਕੇ ਨਾਲ ਫਿਰ ਉਸ ਤੋਂ ਬਾਅਦ ਆਪਾਂ ਪਾ ਦਾਂਗੇ ਜੀ ਮਿਲਕ ਪਾਊਡਰ। ਹੁਣ ਆਪਾਂ ਲਾਸਟ ਵਿੱਚ ਪਾਵਾਂਗੇ ਜੀ ਮਿਲਕ ਪਾਊਡਰ। ਖੰਡ ਤੇ ਬੂਰਾ ਆਪਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਹੁਣ ਦੁੱਧ ਨੂੰ ਵੀ ਆਪਾਂ ਸੁੱਕੇ ਦੁੱਧ ਨੂੰ ਥੋੜ੍ਹਾ ਥੋੜ੍ਹਾ ਪਾ ਕੇ ਚੰਗੀ ਤਰੀਕੇ ਨਾਲ ਇਹਨੂੰ ਮਿਕਸ ਕਰਕੇ ਤੇ ਫਿਰ ਆਪਾਂ ਬਰਫੀ ਨੂੰ ਟਰੇ ਵਿੱਚ ਜਮਾਵਾਂਗੇ। ਦੁੱਧ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਤੇ ਲਓ ਜੀ, ਬਰਫੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਇੱਥੇ ਟਰੇ ਨੂੰ ਆਪਾਂ ਚੰਗੀ ਤਰ੍ਹਾਂ ਗਰੀਸ ਕਰ ਲਿਆ ਤੇ ਇਹਦੇ ਵਿੱਚ ਜਿਹੜੀ ਬਰਫੀ ਦਾ ਬੈਟਰ ਆ ਇਹਨੂੰ ਕੱਢ ਲੈਂਦੇ ਆ। ਬਰਫੀ ਨੂੰ ਆਪਾਂ ਕਰ ਲੈਂਦੇ ਆ ਜੀ ਸੈੱਟ ਟਰੇ ਦੇ ਵਿੱਚ ਤੇ 2 ਤੋਂ 3 ਘੰਟੇ ਆਪਾਂ ਬਰਫੀ ਨੂੰ ਰੂਮ ਟੈਂਪਰੇਚਰ ਦੇ ਉੱਤੇ ਠੰਡਾ ਕਰਕੇ ਤੇ ਫਿਰ ਆਪਾਂ ਇਹਨਾਂ ਦੇ ਕਰਾਂਗੇ ਜੀ ਪੀਸ। ਤੇ ਮਿਲਦੇ ਹਾਂ 2-3 ਘੰਟਿਆਂ ਬਾਅਦ। ਤੇ ਲਓ ਜੀ, 3-4 ਘੰਟੇ ਆਪਾਂ ਰੂਮ ਟੈਂਪਰੇਚਰ ਦੇ ਉੱਤੇ ਬਰਫੀ ਨੂੰ ਸੈੱਟ ਕਰ ਲਿਆ। ਤੁਸੀਂ ਦੇਖ ਸਕਦੇ ਹੋ ਬਰਫੀ ਆਪਣੀ ਬਿਲਕੁਲ ਟਾਈਟ ਹੋ ਗਈ ਹੈ। ਤੇ ਹੁਣ ਆਪਾਂ ਇਹਦੇ ਨਾਲ ਇਹਦੇ ਕਰ ਲੈਂਦੇ ਹਾਂ ਜੀ ਪੀਸਾਂ ਦੀ ਕਟਿੰਗ। ਪੀਸ ਤੁਸੀਂ ਚਾਹੋ ਜਿਸ ਤਰ੍ਹਾਂ ਮਰਜ਼ੀ ਇਹਨਾਂ ਦੇ ਚੌਰਸ ਪੀਸ ਕਰ ਸਕਦੇ ਹੋ, ਸਕੁਆਇਰ ਪੀਸ ਵੀ ਕਰ ਸਕਦੇ ਹੋ, ਜਿਸ ਤਰ੍ਹਾਂ ਚਾਹੋ ਤੁਸੀਂ ਕਰ ਸਕਦੇ ਹੋ। ਇਹਨਾਂ ਦੇ ਆਪਾਂ ਚੌਰਸ ਪੀਸ ਕੱਟ ਲਾਂਗੇ।
ਬਹੁਤ ਹੀ ਵਧੀਆ ਜਿਹੜੀ ਆਪਣੀ ਬਰਫੀ ਹੈ ਬਣ ਕੇ ਤਿਆਰ ਹੋਈ ਹੈ। ਤੁਸੀਂ ਦੇਖ ਸਕਦੇ ਹੋ ਬਿਲਕੁਲ ਸੌਫਟ ਬਰਫੀ ਆਪਣੀ ਤਿਆਰ ਹੋਈ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਆ ਦੇਖੋ, ਜਦੋਂ ਵੀ ਤੁਹਾਡਾ ਮਨ ਕਰੇ ਗਰਮੀਆਂ ਵਿੱਚ ਗਾਜਰ ਦੀ ਬਰਫੀ ਖਾਣ ਦਾ, ਤੇ ਤੁਸੀਂ ਝਟਪਟ ਬਣਾ ਕੇ ਗਾਜਰ ਦੀ ਬਰਫੀ ਨੂੰ ਖਾ ਸਕਦੇ ਹੋ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ, ਕੋਈ ਇਹਦੇ ਵਿੱਚ ਜ਼ਿਆਦਾ ਸਮਾਨ ਨਹੀਂ ਲੱਗਦਾ ਤੇ ਝਟਪਟ ਤੁਸੀਂ ਬਣਾ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੇ ਸਾਰੇ ਪੀਸਾਂ ਨੂੰ ਆਪਾਂ ਕੱਢ ਲੈਂਦੇ ਹਾਂ ਜੀ ਇੱਕ ਪਲੇਟ ਦੇ ਵਿੱਚ। ਤੇ ਲਓ ਜੀ, ਬਰਫੀ ਆਪਣੀ ਸਾਰੀ ਹੋ ਗਈ ਜੇ ਬਣ ਕੇ ਤਿਆਰ ਤੇ ਪੀਸ ਵੀ ਆਪਾਂ ਕੱਟ ਕੇ ਪਲੇਟ ਵਿੱਚ ਸੈੱਟ ਕਰ ਲਏ ਨੇ। ਤੇ ਜੇ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।